ਅੱਜ ਇਹ ਵੀ ਗੱਲ ਮੈਨੂੰ ਇੱਥੇ ਬੈਠਣ ਤੋਂ ਬਾਅਦ ਕਨਫਰਮ ਹੋਈ ਹੈ ਕਿ ਇਹ ਨੈਸ਼ਨਲ ਪੱਧਰ ਦਾ ਪ੍ਰੋਗਰਾਮ ਹੈ। ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਜ਼ਿਲ੍ਹਾ ਪੱਧਰ ਤੇ ਜਿਹੜੇ ਸਮਾਗਮ ਹੈ, ਜਿਹੜਾ ਪ੍ਰੋਗਰਾਮ ਆਪਣਾ ਇਹ ਹੋ ਰਿਹਾ ਹੈ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਵਾਉਣ ਦੇ ਲਈ। ਤਾਂ ਜਦੋਂ ਜਿਹੜੀ ਨਵੀਂ ਪੈਨਸ਼ਨ ਸਕੀਮ ਹੈ, ਇਹਦਾ ਜਿਹੜਾ P F R D act ਹੈ, ਜਿਹੜੀ ਪਾਲਿਸੀ ਹੈ, ਜਦੋਂ ਸੈਂਟਰ ਗੌਰਮੈਂਟ ਦੁਆਰਾ ਹੀ ਤਿਆਰ ਕੀਤੀ ਗਈ ਹੈ, ਤਾਂ ਇਹ ਟੁੱਟੇਗੀ ਵੀ ਉੱਥੋਂ। ਇਹਨੂੰ ਤੋੜਨ ਦੇ ਲਈ ਨੈਸ਼ਨਲ ਪੱਧਰ ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਗਰਾਮ, ਤਿੱਖੇ ਐਕਸ਼ਨ ਹੋਣੇ ਚਾਹੀਦੇ ਆ ਤਾਂ ਕਿ ਸੈਂਟਰ ਗੌਰਮੈਂਟ ਦੇ ਉੱਪਰ ਇਹਨਾਂ ਪ੍ਰੋਗਰਾਮਾਂ ਦਾ ਕੋਈ ਅਸਰ ਪਵੇ ਤੇ ਉਹ ਪੁਰਾਣੀ ਪੈਨਸ਼ਨ ਨੂੰ ਦੁਬਾਰਾ ਬਹਾਲ ਕਰਨ ਲਈ ਸੋਚਣ। ਪਰ ਦੂਜੇ ਪਾਸੇ ਜੇ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਚੋਣ ਜਾਬਤਾ ਲੱਗਣ ਦੇ ਵਿੱਚ ਮੈਨੂੰ ਲੱਗਦਾ ਇੱਕ ਸਾਲ ਰਹਿ ਗਿਆ। ਜੇ ਆਪਾਂ ਇਕੱਲੀ ਸੈਂਟਰ ਦੀ ਜਿਹੜੀ ਪੈਨਸ਼ਨ ਦੀ ਪਾਲਿਸੀ ਆ ਉਹਨੂੰ ਹਟਾਉਣ ਦੇ ਲਈ ਇਕੱਲੇ ਉਪਰਾਲੇ ਕਰਾਂਗੇ, ਪਹਿਲੀ ਗੱਲ ਤਾਂ ਹੋਣੀ ਨਹੀਂ। ਜੇ ਹੋ ਵੀ ਜਾਵੇ ਤਾਂ ਸੈਂਟਰ ਗੌਰਮੈਂਟ ਨੇ ਇੱਕ ਵਾਰ ਆਪਦੇ ਜਿਹੜੇ ਸੈਂਟਰ ਦੇ ਜਿਹੜੇ EMPLOYEE ਹੈ ਉਹਨਾਂ ਦੇ ਉੱਪਰ ਪੁਰਾਣੀ ਪੈਨਸ਼ਨ ਲਾਉਣੀ ਹੈ ਤੇ ਫਿਰ ਆਪਾਂ ਨਵੇਂ ਸਿਰੇ ਤੋਂ ਸੂਬਿਆਂ ਦੇ ਵਿੱਚ ਉਸ ਪੈਨਸ਼ਨ ਨੂੰ ਬਹਾਲ ਕਰਾਉਣ ਦੇ ਲਈ ਪ੍ਰੋਗਰਾਮ ਜਦੋਂ ਨੂੰ ਆਪਾਂ ਚੁੱਕਾਂਗੇ, ਉਦੋਂ ਤੱਕ ਚੋਣ ਜਾਬਤਾ ਲੱਗ ਜਾਣਾ ਹੈ ਤੇ ਆਪਣਾ ਜਿਹੜਾ ਕੀਮਤੀ ਇੱਕ ਸਾਲ ਨਿਕਲ ਜਾਣਾ ਹੈ। ਸੋ ਆਪਾਂ N M O P S ਦੇ ਮੋਢੇ ਨਾਲ ਮੋਢਾ ਜੋੜ ਕੇ ਕੇਂਦਰ ਸਰਕਾਰ ਨੂੰ ਦਬਾਉਣਾ ਹੈ ਤੇ ਨਾਲ ਦੀ ਨਾਲ ਆਪਣੀ ਜਿਹੜੀ ਸੂਬਾ ਸਰਕਾਰ ਹੈ, ਜੋ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਨਾਲ ਵਾਅਦਾ ਕਰਕੇ ਆਈ, ਐਮ ਪੀ ਇਲੈਕਸ਼ਨਾਂ ਦੇ ਵਿੱਚ ਵਾਅਦਾ ਕੀਤਾ, ਨੋਟੀਫਿਕੇਸ਼ਨ ਕਰਕੇ ਮੁੱਕਰੀ, ਇਹਨਾਂ ਦੇ ਧੌਣ ਦੇ ਉੱਪਰ ਗੋਡਾ ਵੀ ਆਪਾਂ ਨੂੰ ਰੱਖਣਾ ਪੈਣਾ ਹੈ, ਥੋੜ੍ਹਾ ਜਿਹਾ ਤਿੱਖਾ ਹੋਣਾ ਪੈਣਾ ਹੈ। ਥੋੜ੍ਹੀ ਜਵਾਨੀ ਯਾਦ ਕਰਕੇ ਜਵਾਨੀ ਟਾਈਮ ਦੇ ਜਿਹੜੇ ਆਪਣੇ ਐਕਸ਼ਨ ਸੀ ਉਹ ਆਪਾਂ ਨੂੰ ਉਲੀਕਣੇ ਪੈਣੇ ਹਨ। ਇਕੱਲੀਆਂ ਗੱਲਾਂ ਬਾਤਾਂ ਦੇ ਨਾਲ ਸਰਕਾਰਾਂ ਨੇ ਆਪਣੇ ਵੱਲ ਧਿਆਨ ਨਹੀਂ ਦੇਣਾ। ਦੂਜੇ ਪਾਸੇ ਗੱਲ ਚੱਲੀ ਸੀ ਸਾਂਝ ਦੀ, ਤਾਂ ਬਹੁਤ ਵੱਡੀ ਗੱਲ ਹੈ, ਸਾਂਝ ਦੇ ਨਾਲ ਹੀ ਚੱਲਣਾ ਚਾਹੀਦਾ। ਮੈਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦਾ ਜ਼ਿਲ੍ਹਾ ਕਨਵੀਨਰ ਹੈ ਬਠਿੰਡਾ ਦਾ। ਜਿਸ ਦਿਨ ਮੀਟਿੰਗ ਹੋਈ ਹੈ ਸਾਂਝੀ ਦੋਨੇ ਧਿਰਾਂ ਦੀ, ਮੇਰੇ ਕੋਲ ਇੱਕ ਫੋਨ ਗਿਆ ਰਾਜਵੀਰ ਬਾਈ ਦਾ ਕਿ ਤੁਸੀਂ ਆਓ। ਆਪਾਂ ਪਹੁੰਚੇ, ਬਿਨਾਂ ਕੋਈ ਇੱਕ ਸ਼ਬਦ ਦਾ ਸਵਾਲ ਕੀਤੇ ਵੀ ਆਪਾਂ ਨਾਲ ਦੀ ਨਾਲ ਸਹਿਮਤ ਹੋਏ ਤੇ ਭੁੱਖ ਹੜਤਾਲ ਦਾ ਹਿੱਸਾ ਵੀ ਬਣੇ ਤੇ ਵੱਡੇ ਜਿਹੜੇ ਕਾਡਰ ਨੂੰ ਆਪਣੇ ਜਿਹੜੇ ਜਿੰਨੇ ਵੀ ਜਥੇਬੰਦੀ ਹੈ ਵੱਖ-ਵੱਖ ਵਿਭਾਗਾਂ ਦੇ ਜਿਹੜੇ ਮੁਲਾਜ਼ਮ ਟ੍ਰਿਪਲ ਪੀ ਐਫ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਪਰਸਨਲੀ ਫੋਨ ਕਰ ਕਰਕੇ ਸੁਨੇਹੇ ਵੀ ਲਾਏ ਆ, ਉਹ ਪਹੁੰਚਣਗੇ ਵੀ ਛੁੱਟੀ ਤੋਂ ਬਾਅਦ। ਤਾਂ ਇਹ ਵਧੀਆ ਗੱਲ ਹੈ ਵੀ ਸਾਂਝ ਵਧਣੀ ਚਾਹੀਦੀ ਹੈ। ਜੇ ਆਪਣਾ ਜਿਹੜਾ ਏਜੰਡਾ ਹੈ ਉਹ ਪੁਰਾਣੀ ਪੈਨਸ਼ਨ ਹੈ, ਨਾ ਕਿ ਆਪਣਾ ਏਜੰਡਾ ਕੋਈ ਬਲਾਕ ਦੇ, ਜ਼ਿਲ੍ਹੇ ਦੇ ਜਾਂ ਸਟੇਟ ਦੇ ਕਨਵੀਨਰ ਬਣਦਾ ਹੈ। ਪਰ ਦੁਖਾਂਤ ਇਹੀ ਹੋਊਗਾ, ਜਿਹੜੀਆਂ ਵੀ ਚਾਰ ਪੰਜ ਧਿਰਾਂ ਲੜਦੀਆਂ, ਅੱਜ ਸੂਬਾ ਕਨਵੀਨਰ ਇਕੱਠੇ ਕਰ ਲਓ ਕਿ ਸਾਰਿਆਂ ਦਾ ਸਾਂਝਾ ਮੋਰਚਾ ਬਣਾ ਕੇ ਤੇ ਇੱਕ ਕਨਵੀਨਰ ਚੁਣਨਾ ਪੂਰੇ ਪੰਜਾਬ ਦਾ, ਤਾਂ ਮੈਨੂੰ ਲੱਗਦਾ ਆਪਣਾ ਸਾਰਿਆਂ ਦਾ ਪੁਰਾਣੀ ਪੈਨਸ਼ਨ ਲੈਣ ਤੋਂ ਹੀ ਵੱਧ ਜ਼ੋਰ ਇਸ ਗੱਲ ਤੇ ਲੱਗ ਜੂ ਕਨਵੀਨਰ ਕਿਹਨੂੰ ਬਣਾਇਆ ਜਾਵੇ।
ਤਾਂ ਕਿਤੇ ਨਾ ਕਿਤੇ ਦੇਖੋ, ਸੂਬਾ ਕਨਵੀਨਰਾਂ ਤੱਕ ਪਹੁੰਚ ਕੇ ਵੀ ਉਹਨਾਂ ਦੇ ਮਨਾਂ ਦੇ ਵਿੱਚ ਹਜੇ ਇਹ ਡਾਊਟ ਹੈ ਕਿ ਅਸੀਂ ਕਿਸੇ ਫਰੰਟ ਦੀ ਅਗਵਾਈ ਕਰ ਰਹੇ ਹਾਂ। ਸਗੋਂ ਸੋਚ ਇਹ ਹੋਣੀ ਚਾਹੀਦੀ ਹੈ, ਅਸੀਂ ਕਿਸ ਮੁੱਦੇ ਲਈ ਲੜ ਰਹੇ ਹਾਂ। ਜੇ ਪੈਨਸ਼ਨ ਦੇ ਮੁੱਦੇ ਲਈ ਲੜ ਰਹੇ ਹਾਂ ਤਾਂ ਪੈਨਸ਼ਨ ਜੇ ਜਿੱਤ ਗਏ ਤਾਂ ਆਪਣੀ ਕਨਵੀਨਰੀ ਸਫਲ ਹੈ। ਜੇ ਆਪਾਂ ਬਿਨਾਂ ਪੈਨਸ਼ਨ ਤੋਂ ਰਿਟਾਇਰ ਹੁੰਨੇ ਆ, ਜਿਸ ਤਰ੍ਹਾਂ ਸਰ ਨੇ ਗੱਲ ਕਹੀ ਹੈ ਕਿ ਪੁਰਾਣੇ ਜਿਹੜੀ ਪੈਨਸ਼ਨ ਵਾਲੇ ਸਾਥੀ ਹੈ, ਉਹ ਰਿਸ਼ਤੇਦਾਰਾਂ ਦੀਆਂ ਲਿਸਟਾਂ ਬਣਾਉਣ ਲੱਗ ਜਾਂਦੇ ਹੈ ਕਿ ਆਪਾਂ ਇਸ ਇਸ ਤਰ੍ਹਾਂ ਆਪਣੀ ਜਿਹੜਾ ਅੱਜ ਰਿਟਾਇਰਮੈਂਟ ਪਾਰਟੀ ਹੈ, ਉਹਨੂੰ ਇਸ ਜਗ੍ਹਾ ਤੇ ਰੱਖਣੀ ਹੈ, ਇਸ ਤਰ੍ਹਾਂ ਦਾ ਫੰਕਸ਼ਨ ਕਰਨਾ ਹੈ। ਤਾਂ ਦੂਜੇ ਪਾਸੇ ਨਵੀਂ ਪੈਨਸ਼ਨ ਸਕੀਮ ਵਾਲਾ ਜਿਹੜਾ ਮੁਲਾਜ਼ਮ ਜਿਹੜਾ ਰਿਟਾਇਰ ਹੋਏਗਾ, ਉਹ ਸੋਚੇਗਾ ਵੀ ਕਿਵੇਂ? ਉਹਨੂੰ ਪਤਾ ਹੈ ਵੀ ਅੱਜ ਮੈਨੂੰ ਸੱਤਰ ਹਜ਼ਾਰ ਮਿਲਦਾ ਹੈ, ਕੱਲ੍ਹ ਹੋ ਸਕਦਾ ਸੱਤ ਸੌ ਜਾਂ ਸਤਾਰਾਂ ਸੌ ਜਾਂ ਸਤਾਈ ਸੌ ਮਿਲਣਾ ਹੈ। ਜੇ ਉਹ ਕਿਸੇ ਦੇ ਮਗਰ ਲੱਗ ਕੇ ਪਾਰਟੀ ਕਰ ਵੀ ਲਊਗਾ, ਦੋ ਲੱਖ ਲਾ ਲਿਆ, ਫਿਰ ਲਾਊਗਾ ਕਾਹਦੇ ਨਾਲ? ਸਤਾਈ ਸਤਾਈ ਸੌ ਪੈਨਸ਼ਨ ਤਾਂ ਇਹ ਉਹ ਸਾਰੀ ਉਮਰ ਲਾਈ ਜਾਊਗਾ, ਉਹ ਵਿਆਜ ਵੀ ਨਹੀਂ ਲੈਣਾ ਆਪਦੀ ਰਿਟਾਇਰਮੈਂਟ ਪਾਰਟੀ ਦਾ, ਤੇ ਇਕੱਲੀਆਂ ਫੋਟੋਆਂ ਉਹਦੇ ਪੱਲੇ ਰਹਿ ਜਾਣਗੀਆਂ। ਦੂਜਾ, ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖੋ, ਕਈ ਗੱਲਾਂ ਸਮਾਂ ਪਾ ਪਾ ਕੇ ਕਲੀਅਰ ਹੁੰਦੀਆਂ ਜਾਂਦੀਆਂ, ਜਿਵੇਂ ਕਿ ਹੁਣ ਮੈਡੀਕਲ ਕਲੇਮ ਰਿਟਾਇਰਮੈਂਟ ਤੋਂ ਬਾਅਦ ਆਪਣੀ ਨਵੀਂ ਪੈਨਸ਼ਨ ਵਾਲੇ ਸਾਥੀਆਂ ਨੂੰ ਸ਼ਰੇਆਮ ਮੁੱਕਰ ਗਏ। ਆਰ ਟੀ ਆਈ ਵਿੱਚ ਜਵਾਬ ਮੰਗਿਆ ਗਿਆ, ਉਹਨਾਂ ਨੇ ਸਪਸ਼ਟ ਲਿਖਤਾ ਕਿ ਇਹਨਾਂ ਤੇ ਲਾਗੂ ਨਹੀਂ ਹੁੰਦਾ। ਤਾਂ ਮੈਨੂੰ ਲੱਗਦਾ ਜਿਹੜੀ ਪੰਜ ਚਾਰ ਹਜ਼ਾਰ ਆਪਣੀ ਪੈਨਸ਼ਨ ਬਣਨੀ ਹੈ, ਉਸ ਤੋਂ ਵੱਧ ਤਾਂ ਉਸ ਉਮਰ ਦੇ ਵਿੱਚ ਆਪਣੀਆਂ ਦਵਾਈਆਂ ਚੱਲ ਰਹੀਆਂ ਹੋਣਗੀਆਂ, ਆਪਣੇ ਤੋਂ ਆਪਣੀ ਦਵਾਈ ਨਹੀਂ ਲੈ ਹੋਣੀ, ਘਰ ਚਲਾਉਣੇ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਇਸੇ ਤਰ੍ਹਾਂ ਆਪਾਂ ਨੂੰ ਜਿਸ ਤਰ੍ਹਾਂ ਹੁਣ ਸਾਡੇ ਟ੍ਰਿਪਲ ਪੀ ਐਫ ਜਿਹੜਾ ਹੈਗਾ, ਜਿਹੜਾ ਫਰੰਟ ਹੈ, ਉਹਦੇ ਵੱਲੋਂ ਇੱਕ ਤੋਂ ਪੰਦਰਾਂ ਨਵੰਬਰ, ਇੱਕ ਤੋਂ ਪੰਦਰਾਂ ਅਕਤੂਬਰ ਦੇ ਵਿੱਚ ਵਿੱਚ ਜ਼ਿਲ੍ਹਾ ਪੱਧਰ ਤੇ ਵੱਖ-ਵੱਖ ਤਰੀਕਾਂ ਨੂੰ ਆਪਣੇ ਆਪਣੇ ਐਕਸ਼ਨ ਉਲੀਕਣ ਵਾਸਤੇ ਜਿਹੜੀ ਹੈਗੀ ਹੈ ਯੋਜਨਾਬੰਦੀ ਬਣਾਈ ਗਈ ਸੀ, ਜਿਸ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੀ ਅਸੀਂ ਦੂਜੇ ਜਿਹੜਾ ਸ਼ਨੀਵਾਰ ਹੈਗਾ, ਛੁੱਟੀ ਦਾ ਦਿਨ ਹੈ, ਟੀਚਰ ਹੋਮ ਦੇ ਵਿੱਚ ਪਹਿਲਾਂ ਕਨਵੈਨਸ਼ਨ ਰੱਖੀ ਹੈ, ਕਨਵੈਨਸ਼ਨ ਤੋਂ ਬਾਅਦ ਫਿਰ ਰੋਸ ਮਾਰਚ ਕੱਢਣ ਦਾ ਰੱਖਿਆ। ਚਾਹੇ ਰੱਖਿਆ ਹੋਇਆ ਆਲਰੇਡੀ, ਤਾਂ ਵੀ ਮੈਂ ਤਾਂ ਅੱਜ ਵੀ ਸਾਂਝ ਵੱਲ ਹੱਥ ਵਧਾਵਾਂਗਾ ਕਿ ਉਹਨੂੰ ਆਪਾਂ ਟ੍ਰਿਪਲ ਪੀ ਐਫ ਦੀ ਬਜਾਏ ਆਪਣਾ ਸਾਰਿਆਂ ਦਾ ਸਾਂਝਾ ਕਰ ਲਈਏ, ਤਾਂ ਕਿ ਇੱਕ ਬਠਿੰਡਾ ਜ਼ਿਲ੍ਹਾ ਆਪਣਾ ਉਦਾਹਰਨ ਬਣੇ ਬਾਕੀ ਜ਼ਿਲ੍ਹਿਆਂ ਦੇ ਲਈ ਤੇ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਅੰਦਰ ਆਪਣੀ ਸਾਂਝ ਵਧੇ। ਤਾਂ ਆਪਾਂ ਕਿਹੜੀ ਧਿਰ ਤੋਂ ਬਿਲੋਂਗ ਕਰਦੇ ਆ, ਉਹ ਮਾਇਨੇ ਨਹੀਂ ਰੱਖਦੀ, ਮਾਇਨੇ ਰੱਖਦੀ ਹੈ ਵੀ ਆਪਾਂ ਨਵੀਂ ਪੈਨਸ਼ਨ ਦੇ ਅੰਦਰ ਹੈ ਜਾਂ ਬੜੀ ਵੱਡੀ ਗਿਣਤੀ ਆਪਣੀ ਜਿਹੜੀ ਹੈਗੀ ਆ, ਹਜ਼ਾਰਾਂ ਹੀ ਆਪਣੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਨਵੀਂ ਪੈਨਸ਼ਨ ਤੋਂ ਵੀ ਥੱਲੇ ਕਿ ਪੈਨਸ਼ਨ ਦੇ ਘੇਰੇ ਤੋਂ ਬਾਹਰ ਹੀ ਬੈਠੇ ਹੋਏ ਨੇ। ਆਪਣੇ ਨਾਲ ਦੇ ਲੱਗੇ ਹੋਏ ਆ ਕੰਪਿਊਟਰ ਅਧਿਆਪਕ ਦੋ ਹਜ਼ਾਰ ਪੰਜ ਦੇ ਮੈਥੋਂ ਤੋਂ ਪਹਿਲਾਂ ਦੇ ਲੱਗੇ ਹੋਏ ਆ, ਵੀਹ ਸਾਲ ਹੋ ਗਏ, ਇੱਕੀ ਸਾਲ, ਈ ਪੀ ਐਫ ਵੀ ਨਹੀਂ ਕੱਟਿਆ ਜਾ ਰਿਹਾ, ਸੀ ਪੀ ਐਫ ਤਾਂ ਬਹੁਤ ਦੂਰ ਦੀ ਗੱਲ। ਤਾਂ ਜਦੋਂ ਆਪਾਂ ਪੁਰਾਣੀ ਪੈਨਸ਼ਨ ਬਹਾਲ ਕਮੇਟੀ ਬਣਾਈ ਹੈ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਬਣਾਇਆ ਹੈ, ਜੋ ਵੀ ਜਿਹੜੇ ਨਾਮ ਹੈ ਇਹ ਸਾਰੇ ਪੁਰਾਣੀ ਪੈਨਸ਼ਨ ਮੁਲਾਜ਼ਮਾਂ ਨੂੰ ਦਿਵਾਉਣ ਵਾਸਤੇ ਹੈ, ਤੇ ਫਿਰ ਉਸ ਮੁਲਾਜ਼ਮ ਨੂੰ ਚਾਹੇ ਨਵੀਂ ਪੈਨਸ਼ਨ ਵਾਲਾ ਹੈ, ਚਾਹੇ ਉਹਦਾ ਈ ਪੀ ਐਫ ਕੱਟਿਆ ਜਾ ਰਿਹਾ, ਚਾਹੇ ਉਹਦਾ ਕੁਝ ਨਹੀਂ ਕੱਟਿਆ ਜਾ ਰਿਹਾ, ਚਾਹੇ ਉਹ ਕੱਚਾ ਹੈ ਚਾਹੇ ਪੱਕਾ ਹੈ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਹੈਗਾ ਇੱਕ ਵੱਡਾ ਹੰਭਲਾ ਮਾਰਨ ਦੀ ਲੋੜ ਹੈ। ਜਿਵੇਂ ਸਾਡੇ ਵੱਡੇ ਵੀਰ ਨੇ ਹੁਣੇ ਦੱਸਿਆ ਕਿ ਜੇ ਆਪਾਂ ਇਸ ਦੀਵਾਲੀ ਤੋਂ ਪਹਿਲਾਂ ਜਾਗ ਗਏ ਤਾਂ ਅਗਲੀ ਦੀਵਾਲੀ ਤੋਂ ਪਹਿਲਾਂ ਆਪਣਾ ਨੋਟੀਫਿਕੇਸ਼ਨ ਆਪਾਂ ਲਾਗੂ ਕਰਵਾ ਲਵਾਂਗੇ, ਨਹੀਂ ਤਾਂ ਆਪਾਂ ਦਿਨੋਂ ਦਿਨ ਦੂਰ ਤੇ ਲੇਟ ਹੁੰਦੇ ਜਾਣਾ ਹੈਗਾ।
ਸੋ ਮੇਰੀ ਤਾਂ ਇਹੀ ਬੇਨਤੀ ਹੈ, ਮੇਰੇ ਨਾਲ ਤੋਂ ਜ਼ਿਆਦਾਤਰ ਸੋਤਾ ਵੀਰ ਜੀ ਹੋਰੀ, ਸਾਰੇ ਸਾਡੇ ਕਰਮਜੀਤ ਲਾਲ ਜੀ ਹੋਰੀ ਸੀਨੀਅਰ ਨੇ, ਵੱਡੇ ਭਰਾ ਨੇ, ਇਹਨਾਂ ਦੀ ਸਮਝ ਵੀ ਮੇਰੇ ਨਾਲ ਵੱਡੀ ਹੈ। ਤਾਂ ਇਹਨਾਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਵੱਡੀ ਸਮਝ ਦੇ ਨਾਲ ਆਪਣੇ ਬਠਿੰਡੇ ਨੂੰ ਇੱਕ ਵੱਡੇ ਕਾਡਰ ਦੇ ਵਿੱਚ ਇਕੱਠਾ ਜੋੜ ਕੇ ਆਪਾਂ ਜਿਹੜਾ ਹੈਗਾ ਵੀ ਆਪਾਂ ਜੀ ਪੁਰਾਣੀ ਪੈਨਸ਼ਨ ਜਿਹੜੀ ਪ੍ਰਾਪਤੀ ਵੱਲ ਨੂੰ ਆਪਾਂ ਵਧੀਏ, ਨਾ ਕਿ ਆਪਾਂ ਇਕੱਲੇ ਕਿਸੇ ਕਾਡਰ ਨੂੰ ਆਪਾਂ ਅੱਗੇ ਲਿਜਾਣ ਬਾਰੇ ਸੋਚੀਏ, ਕਿਉਂਕਿ ਆਪਣਾ ਮੁੱਦਾ ਹੀ ਇੱਕ ਹੈ, ਪੁਰਾਣੀ ਪੈਨਸ਼ਨ ਸਕੀਮ। ਜੇ ਉਹ ਮਿਲਦੀ ਹੈ ਤਾਂ ਆਪਣੀਆਂ ਉਪਲਬਧੀਆਂ ਹੈਗੀਆਂ। ਜੇ ਆਪਣੀ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੁੰਦੀ ਤਾਂ ਆਪਾਂ ਕਿਹੜੇ ਕਾਡਰ ਦੇ ਵਿੱਚ ਜਾਂ ਕਿਹੜੇ ਕੇਡਰ ਵਿੱਚ ਕਿੰਨਾ ਯੋਗਦਾਨ ਪਾਇਆ, ਕਿੰਨਾ ਲੜੇ ਆ, ਉਹ ਕੋਈ ਮਾਇਨੇ ਨਹੀਂ ਰੱਖਦਾ ਗਾ।